ਕੀ ਤੁਸੀਂ ਵੀ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਹੋ? ਤੇ ਇਸ ਵਕਤ ਬਹੁਤੇ ਭਾਰਤੀ ਵਿਦਿਆਰਥੀ ਜਿਹੜੇ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਨੇ, ਉਹਨਾਂ ਦੇ ਸੁਪਨੇ ਟੁੱਟਦੇ ਹੋਏ ਨਜ਼ਰ ਆਏ ਨੇ, ਕਿਉਂਕਿ ਕੈਨੇਡਾ ਨੇ ਸਖਤਾਈ ਇੰਨੀ ਜ਼ਿਆਦਾ ਕਰਤੀ, ਵੀਜ਼ਾ ਨਿਯਮ ਇੰਨੇ ਜ਼ਿਆਦਾ ਸਖਤੀ ਕਰਤੇ ਕਿ ਚਾਰ ਵਿਦਿਆਰਥੀਆਂ ਦੇ ਵਿੱਚੋਂ ਤਿੰਨ ਦੇ ਵੀਜ਼ੇ ਰੱਦ ਕਰ ਦਿੱਤੇ ਜਾਂਦੇ ਨੇ। ਦਰਅਸਲ ਕੈਨੇਡਾ ਨੇ ਇਹ ਸਖਤੀ ਕੀਤੀ ਹੈ। ਇਸ ਵੇਲੇ ਦੀ ਅਹਿਮ ਖਬਰ ਆ ਕਿ ਕੈਨੇਡਾ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਵੀਜ਼ਾ ਨਿਯਮਾਂ ਨੂੰ ਕਾਫੀ ਜ਼ਿਆਦਾ ਸਖਤ ਕਰ ਦਿੱਤਾ ਹੈ। ਇਸ ਦਾ ਸਭ ਤੋਂ ਵੱਧ ਅਸਰ ਭਾਰਤੀ ਵਿਦਿਆਰਥੀਆਂ ਦੇ ਉੱਪਰ ਪਿਆ, ਜਿਨ੍ਹਾਂ ਦੀਆਂ 74% ਅਰਜ਼ੀਆਂ ਰੱਦ ਹੋ ਚੁੱਕੀਆਂ ਨੇ। ਇੱਕ ਰਿਪੋਰਟ ਦੇ ਅਨੁਸਾਰ ਇਹ ਦਰ ਪਿਛਲੇ 2 ਸਾਲਾਂ ਦੇ ਵਿੱਚ ਦੁੱਗਣੀ ਤੋਂ ਵੀ ਵੱਧ ਗਈ ਆ। ਕੈਨੇਡਾ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਪਰ ਸਖਤਾਈ ਵਧਾ ਦਿੱਤੀ ਹੈ। ਅਗਸਤ 2025 ਤੱਕ ਜਾਰੀ ਅੰਕੜਿਆਂ ਦੇ ਅਨੁਸਾਰ ਲਗਭਗ 74% ਭਾਰਤੀ ਸਟੱਡੀ ਪਰਮਿਟ ਦੇ ਉੱਪਰ ਜਿਹੜੀ ਅਰਜ਼ੀਆਂ ਲਗਾਈਆਂ ਗਈਆਂ ਸੀ ਕਿ ਕੈਨੇਡਾ ਦਾ ਸਟੱਡੀ ਪਰਮਿਟ ਲੈਣਾ, ਸਟੱਡੀ ਵੀਜ਼ਾ ਲੈਣਾ, ਉਹ 74% ਤੱਕ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਸਾਲ 2023 ਦੇ ਵਿੱਚ ਇਹ ਜਿਹੜੀ ਦਰ ਆ, ਜਿਹਨੂੰ ਕਹਿ ਦਈਏ ਕਿ ਪ੍ਰਤੀਸ਼ਤ ਆ, ਸਿਰਫ 32% ਤੱਕ ਸੀ ਤੇ ਇਸ ਦੇ ਉਲਟ ਚੀਨੀ ਵਿਦਿਆਰਥੀਆਂ ਦੀ ਜਿਹੜੀ ਸਿਰਫ 24% ਅਰਜ਼ੀਆਂ ਰੱਦ ਹੋਈਆਂ ਨੇ ਤੇ ਇਹ ਤਬਦੀਲੀ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਆਏ ਸਖਤ ਨਿਯਮਾਂ ਦਾ ਨਤੀਜਾ ਨਜ਼ਰ ਆ ਰਿਹਾ। ਕੁਝ ਜਾਰੀ ਅੰਕੜਿਆਂ ਦੇ ਅਨੁਸਾਰ ਅਗਸਤ 2025 ਦੇ ਵਿੱਚ ਕੇਵਲ 4515 ਭਾਰਤੀ ਵਿਦਿਆਰਥੀਆਂ ਨੇ ਆਪਣੀ ਵੀਜ਼ਾ ਅਰਜ਼ੀ ਦਿੱਤੀ, ਜਦਕਿ ਅਗਸਤ 2023 ਦੇ ਵਿੱਚ 20,900 ਵਿਦਿਆਰਥੀਆਂ ਨੇ ਆਪਣਾ ਸਟੱਡੀ ਵੀਜ਼ਾ ਲਗਵਾਉਣ ਦੇ ਲਈ ਐਪਲੀਕੇਸ਼ਨਾਂ ਸਬਮਿਟ ਕਰਵਾਈਆਂ ਸੀ। ਇਸ ਦੇ ਨਾਲ ਭਾਰਤ ਦੀ ਸਥਿਤੀ ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦੇ ਸਭ ਤੋਂ ਵੱਡੇ ਸਰੋਤ ਦੇਸ਼ ਦੇ ਵਜੋਂ ਕਮਜ਼ੋਰ ਹੋ ਰਹੀ ਹੈ। ਇਮੀਗ੍ਰੇਸ਼ਨ ਵਿਭਾਗ ਨੇ ਗੱਲ ਆਖੀ ਆ ਕਿ ਫੈਸਲੇ ਧੋਖਾਧੜੀ ਰੋਕਣ ਦੇ ਉਦੇਸ਼ ਦੇ ਨਾਲ ਕੀਤੇ ਜਾ ਰਹੇ ਨੇ। ਜੀ ਹਾਂ, ਕੈਨੇਡਾ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਧੋਖਾਧੜੀ ਵਾਲੀਆਂ ਫਾਈਲਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਰਿਹਾ ਸੀ, ਇਸੇ ਕਰਕੇ ਜਾਂਚ ਪ੍ਰਣਾਲੀ ਨੂੰ ਸਖਤ ਕੀਤਾ ਜਾ ਰਿਹਾ। ਕੈਨੇਡੀਅਨ ਇਮੀਗ੍ਰੇਸ਼ਨ ਵਿਭਾਗ ਨੇ ਵੀ ਦੱਸਿਆ ਕਿ 2023 ਦੇ ਵਿੱਚ 1550 ਜਾਲੀ ਡਾਕੂਮੈਂਟਸ ਵਾਲੀਆਂ ਅਰਜ਼ੀਆਂ ਦਾ ਪਰਦਾਫਾਸ਼ ਕੀਤਾ ਗਿਆ ਸੀ ਤੇ ਜਿਨ੍ਹਾਂ ਦੇ ਵਿੱਚੋਂ ਬਹੁਤੀਆਂ ਭਾਰਤ ਦੇ ਨਾਲ ਸੰਬੰਧਿਤ ਸੀ। ਹੁਣ ਕੈਨੇਡਾ ਨੇ ਤਸਦੀਕ ਪ੍ਰਣਾਲੀ ਨੂੰ ਮਜ਼ਬੂਤ ਕੀਤਾ, ਜਾਣੀ ਕਿ ਜਿਨ੍ਹਾਂ ਨੇ ਕਾਗਜ਼ਾਂ ਦੀ ਵੈਰੀਫਿਕੇਸ਼ਨ ਕਰਨੀ ਆ, ਉਹ ਨਿਯਮ, ਉਹ ਪ੍ਰਣਾਲੀ ਸਖਤ ਕੀਤੀ ਗਈ ਆ। ਵਿਦਿਆਰਥੀਆਂ ਲਈ ਵਿੱਤੀ ਜਿਹੜੇ ਡਾਕੂਮੈਂਟਸ ਨੇ, ਜਿਹੜੇ ਜਿਸ ਨੂੰ ਕਹਿੰਦੇ ਬੈਂਕ ਦੀਆਂ ਐਂਟਰੀਜ਼ ਵੀ ਕਿਹਾ ਜਾਂਦਾ, ਉਹ ਸ਼ਰਤਾਂ ਹੋਰ ਸਖਤ ਕਰ ਦਿੱਤੀਆਂ ਗਈਆਂ ਨੇ। ਦੂਤਾਵਾਸ ਨੇ ਇਹ ਵੀ ਕਿਹਾ ਕਿ ਭਾਰਤੀ ਵਿਦਿਆਰਥੀਆਂ ਦਾ ਯੋਗਦਾਨ ਹਮੇਸ਼ਾ ਕੈਨੇਡਾ ਦੇ ਵਿੱਚ ਮਹੱਤਵਪੂਰਨ ਰਿਹਾ, ਪਰ ਪੂਰੇ ਫੈਸਲੇ ਨੇ ਜਿਹੜੇ ਕੈਨੇਡਾ ਦੇ ਹੱਥਾਂ ਦੇ ਵਿੱਚ ਨੇ। ਵਿਦਿਆਰਥੀ ਵੀਜ਼ਾ ਰੱਦ ਹੋਣ ਦੇ ਵਧੇ ਦਰ ਦਾ ਇੱਕ ਕਾਰਨ ਕੈਨੇਡਾ ਅਤੇ ਭਾਰਤ ਦੇ ਵਿਚਕਾਰ ਲੰਬੇ ਸਮੇਂ ਤੋਂ ਵਧੇ ਤਣਾਅਪੂਰਨ ਸੰਬੰਧ ਵੀ ਮੰਨੇ ਜਾ ਰਹੇ ਨੇ। ਸਾਲ 2023 ਦੇ ਵਿੱਚ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਭਾਰਤੀ ਏਜੰਟਾਂ ਦੇ ਉੱਪਰ ਇੱਕ ਕੈਨੇਡੀਅਨ ਨਾਗਰਿਕ ਦੀ ਹੱਤਿਆ ਦੇ ਵਿੱਚ ਸ਼ਾਮਲ ਹੋਣ ਦੇ ਦੋਸ਼ ਲਗਾਏ ਸੀ, ਜਿਸ ਨੂੰ ਹਾਲਾਂਕਿ ਨਵੀਂ ਦਿੱਲੀ ਨੇ ਪੂਰੇ ਤਰੀਕੇ ਨਾਲ ਰੱਦ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਹਾਲਾਤ ਕਿਸ ਤਰੀਕੇ ਬਣਦੇ ਨੇ ਕਿ ਭਾਰਤੀ ਦੂਤਾਵਾਸ ਨੂੰ ਇੱਧਰ ਭੇਜ ਦਿੱਤਾ ਜਾਂਦਾ, ਇੱਧਰਲੇ ਦੂਤਾਵਾਸ ਨੂੰ ਜਿਹੜੇ ਕੈਨੇਡੀਅਨ ਦੂਤਾਵਾਸ ਇੱਥੇ ਹੁੰਦੇ ਨੇ ਉਹਨਾਂ ਨੂੰ ਕੈਨੇਡਾ ਭੇਜ ਦਿੱਤਾ ਜਾਂਦਾ। ਇੱਥੋਂ ਤੱਕ ਕਿ ਇਹ ਵੀ ਗੱਲਾਂ ਆਖੀਆਂ ਜਾਂਦੀਆਂ ਨੇ ਕਿ ਜਿਹੜੇ ਲੋਕ ਕੈਨੇਡੀਅਨ ਨਾਗਰਿਕ ਨੇ, ਇੱਥੋਂ ਵੀ ਗਏ ਹੋਏ ਨੇ, ਉਹ ਭਾਰਤ ਦੇ ਵਿੱਚ ਨਹੀਂ ਆ ਸਕਦੇ। ਭਾਰਤ ਤੋਂ ਜਾਣ ਵਾਲੇ ਬਹੁਤ ਸਾਰੇ ਜਿਨ੍ਹਾਂ ਦੇ ਕੋਲ ਵੀਜ਼ੇ ਵੀ ਨੇ, ਉਹਨਾਂ ਦੇ ਉੱਪਰ ਪਾਬੰਦੀਆਂ ਲਗਾ ਦਿੱਤੀਆਂ ਜਾਂਦੀਆਂ ਨੇ। ਮਾਮਲਾ ਇੰਨਾ ਜ਼ਿਆਦਾ ਵੱਧ ਜਾਂਦਾ, ਦੇਸ਼ ਦੀ ਕੈਨੇਡੀਅਨ ਦੇਸ਼ ਦੀ ਜਿਹੜੀ ਪਾਰਲੀਮੈਂਟ ਆ, ਉੱਥੇ ਜਸਟਿਨ ਟਰੂਡੋ ਦੁਆਰਾ ਸਿੱਧੇ ਬਿਆਨ ਦਿੱਤੇ ਜਾਂਦੇ ਨੇ, ਮੀਡੀਆ ਦੇ ਵਿੱਚ ਇੱਥੋਂ ਤੱਕ ਕਿ ਬਿਆਨ ਦਿੱਤੇ ਜਾਂਦੇ ਨੇ। ਇਸ ਕੂਟਨੀਤਿਕ ਤਣਾਅ ਤੋਂ ਬਾਅਦ ਦੋਵੇਂ ਦੇਸ਼ਾਂ ਦੇ ਵਿਚਕਾਰ ਭਰੋਸੇ ਦੀ ਕਮੀ ਦਿਖਾਈ ਦੇ ਰਹੀ ਹੈ। ਇਸ ਦਾ ਅਸਰ ਹੁਣ ਸਿੱਖਿਆ ਖੇਤਰ ਦੇ ਉੱਪਰ ਵੀ ਸਪਸ਼ਟ ਤੌਰ ਦੇ ਉੱਪਰ ਪੈਂਦਾ ਦਿਖਾਈ ਦੇ ਰਿਹਾ। ਵਾਟਰਲੂ ਯੂਨੀਵਰਸਿਟੀ ਨੇ ਵੀ ਦੱਸਿਆ ਕਿ ਭਾਰਤੀ ਵਿਦਿਆਰਥੀਆਂ ਦੇ ਦਾਖਲੇ ਵਿੱਚ 2/3 ਤੱਕ ਗਿਰਾਵਟ ਆਈ ਆ। ਰੇਜਾਨਾ ਅਤੇ ਸਸਕੈਚੁਅਨ ਯੂਨੀਵਰਸਿਟੀ ਨੇ ਇਹਨਾਂ ਵਰਗੇ ਅੰਕੜੇ ਜਾਰੀ ਕੀਤੇ ਨੇ। ਸਪਸ਼ਟ ਹੈ ਕਿ ਕੈਨੇਡਾ ਦੀ ਨਵੀਂ ਨੀਤੀ ਨੇ ਭਾਰਤੀ ਵਿਦਿਆਰਥੀਆਂ ਲਈ ਹਾਲਾਤ ਸੌਖੇ ਨਹੀਂ ਬਲਕਿ ਔਖੇ ਕਰ ਦਿੱਤੇ ਨੇ। ਹੁਣ ਵਿਦਿਆਰਥੀਆਂ ਨੂੰ ਸਿਰਫ ਡਾਕੂਮੈਂਟਸ ਨਹੀਂ ਬਲਕਿ ਫੰਡਾਂ ਦੇ ਜਿਹੜੇ ਸਰੋਤ ਨੇ, ਉਦੇਸ਼ ਸਬੂਤ ਦੇਣਾ ਬਹੁਤ ਜ਼ਿਆਦਾ ਸਟਰੋਂਗ ਕਰਨਾ ਪਵੇਗਾ। Jaspreet Singh International Sikh Student Association ਦੇ ਸੰਸਥਾਪਕ ਨੇ ਇਹ ਵੀ ਗੱਲ ਆਖੀ ਹੈ ਕਿ ਕਦੇ ਕੈਨੇਡਾ ਪੜ੍ਹੋ, ਕੰਮ ਕਰੋ, ਰਹੋ ਦਾ ਸੁਪਨਾ ਸੀ, ਹੁਣ ਕਈ ਵਿਦਿਆਰਥੀ ਕਹਿੰਦੇ ਨੇ ਕਿ ਖੁਸ਼ ਹਾਂ ਜੋ ਨਹੀਂ ਗਏ। ਇਸ ਤਰੀਕੇ ਦੀ ਬਿਆਨਬਾਜ਼ੀ ਆ ਜਿਹੜੀ ਉਹ ਵੀ ਅਕਸਰ ਕੀਤੀ ਜਾਂਦੀ ਆ। ਭਾਰਤ ਲਈ ਕੈਨੇਡਾ ਦਾ ਰਾਹ ਹੁਣ ਆਸਾਨ ਨਹੀਂ ਰਿਹਾ, ਪਹਿਲਾਂ ਵਰਗਾ ਨਹੀਂ ਰਿਹਾ। ਵੀਜ਼ਾ ਨੀਤੀਆਂ ਦੇ ਸਖਤ ਹੋਣ ਦੇ ਨਾਲ ਹਜ਼ਾਰਾਂ ਨੌਜਵਾਨਾਂ ਦੇ ਸੁਪਨੇ ਨੇ ਟੁੱਟ ਚੁੱਕੇ ਨੇ। ਕੀ ਹੁਣ ਦੇਖਣਾ ਹੋਵੇਗਾ ਕਿ ਭਾਰਤ ਅਤੇ ਕੈਨੇਡਾ ਦੇ ਵਿੱਚ ਪਹਿਲਾਂ ਵਰਗੇ ਸਬੰਧ ਬਣਦੇ ਨੇ ਜਾਂ ਫਿਰ ਭਾਰਤੀ ਆਪਣਾ ਪਹਿਲਾਂ ਵਰਗਾ ਭਰੋਸਾ ਉੱਥੇ ਕਾਇਮ ਕਰ ਸਕਦੇ ਨੇ, ਕਿਉਂਕਿ ਜਾਅਲੀ ਡਿਗਰੀਆਂ, ਬਹੁਤ ਸਾਰੇ ਜਾਅਲੀ ਡਾਕੂਮੈਂਟਸ ਲਗਾ ਕੇ ਜਦੋਂ ਵੀਜ਼ਾ ਅਰਜ਼ੀਆਂ ਲਗਾਈਆਂ ਜਾਂਦੀਆਂ ਨੇ ਤੇ ਫਿਰ ਕੈਨੇਡਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਭਰੋਸਾ ਟੁੱਟਦਾ, ਨਿਯਮ ਸਖਤ ਕੀਤੇ ਜਾਂਦੇ ਨੇ। ਹਾਲਾਤ ਇਸ ਤਰੀਕੇ ਬਣੇ ਕਿ ਤਾਜ਼ਾ ਅਗਸਤ 2025 ਦੇ ਅੰਕੜਿਆਂ ਮੁਤਾਬਕ 74% ਫਾਈਲਾਂ ਰੱਦ ਕੀਤੀਆਂ ਜਾਂਦੀਆਂ ਨੇ, ਯਾਨੀ ਕਿ ਜੇ 4 ਵਿਦਿਆਰਥੀਆਂ ਨੇ ਫਾਈਲਾਂ ਲਾਈਆਂ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਨੂੰ ਹੀ ਵੀਜ਼ਾ ਮਿਲਿਆ, ਤਿੰਨ ਦੇ ਜਿਹੜੇ ਵੀਜ਼ੇ ਨੇ ਰਿਜੈਕਟ ਹੋ ਚੁੱਕੇ ਨੇ। ਕੀ ਜਿਹੜੇ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਤਣਾਅਪੂਰਨ ਕੂਟਨੀਤਿਕ ਸੰਬੰਧ ਬਣੇ ਹੋਏ ਨੇ ਉਹ ਸੁਖਾਲੇ ਹੋਣਗੇ? ਕਦੇ ਟੇਬਲ ਟਾਕ ਤੇ ਬਹਿ ਕੇ ਸਮਝੌਤਾ ਹੋਵੇਗਾ? ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਦੀ ਗੱਲ ਆ। ਪਰ ਇਸ ਵਕਤ ਭਾਰਤੀ ਵਿਦਿਆਰਥੀ, ਖਾਸ ਤੌਰ ਤੇ ਪੰਜਾਬੀ ਵਿਦਿਆਰਥੀ ਜਿਹੜੇ ਮਨ ਦੇ ਉੱਪਰ ਇੱਕੋ ਜਿਹੜਾ ਸੁਪਨਾ ਲੈ ਕੇ ਬੈਠੇ ਸੀ, ਜ਼ੁਬਾਨ ਦੇ ਉੱਪਰ ਇੱਕੋ ਗੱਲ ਸੀ ਕਿ ਕੈਨੇਡਾ ਜਾਣਾ, ਉਹਨਾਂ ਦਾ ਸੁਪਨਾ ਇਸ ਵਕਤ ਟੁੱਟਦਾ ਨਜ਼ਰ ਆ ਰਿਹਾ ਹੈ।